Hi friends, welcome to back my YouTube channel Prabh Creation. ਅੱਜ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਮਸ਼ੀਨੀ ਵਰਕ ਤੋਂ ਤਿਆਰ ਕੀਤੇ ਹੋਏ ਪੰਜਾਬੀ ਸੂਟ ਦੇ ਡਿਜ਼ਾਈਨ ਲੈ ਕੇ ਆਈ ਹਾਂ, ਜੋ ਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਐਂਡ ਫੈਸ਼ਨ ਦੇ ਵਿੱਚ ਚੱਲ ਰਹੇ ਨੇ। ਅਗਰ ਤੁਸੀਂ ਵੀ ਪੰਜਾਬੀ ਸੂਟ ਨੂੰ ਸਟਿਚ ਕਰਾਉਣਾ ਚਾਹੁੰਦੇ ਹੋ ਮਸ਼ੀਨੀ ਵਰਕ ਕਰਾ ਕੇ, ਤਾਂ ਤੁਹਾਨੂੰ ਇਸ ਵੀਡੀਓ ਵਿੱਚ ਵੱਖ-ਵੱਖ ਤਰ੍ਹਾਂ ਦੇ ਮਸ਼ੀਨੀ ਵਰਕ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ ਐਂਡ ਇਸ ਵੀਡੀਓ ਵਿੱਚ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਆਈਡੀਆਜ਼ ਵੀ ਮਿਲ ਜਾਣਗੇ। ਅੱਜ ਕੱਲ੍ਹ ਵੀ ਸ਼ੇਪ ਨੈਕ ਉੱਤੇ ਮਸ਼ੀਨੀ ਵਰਕ, ਬਾਜ਼ੂ ਉੱਤੇ ਮਸ਼ੀਨੀ ਵਰਕ, ਘੇਰੇ ਉੱਤੇ ਜਾਂ ਫਿਰ ਓਨਲੀ ਚਾਕਾਂ ਉੱਤੇ ਜਾਂ ਫਿਰ ਸਲਵਾਰ ਦੇ ਪੌਂਚਿਆਂ ਉੱਤੇ ਵਰਕ ਕਰਾ ਕੇ ਇਸ ਤਰ੍ਹਾਂ ਦੇ ਸੂਟਾਂ ਨੂੰ ਫੈਸ਼ਨ ਦੇ ਵਿੱਚ ਲਿਆਂਦਾ ਗਿਆ ਹੈ। ਸੋ ਇਸ ਤਰ੍ਹਾਂ ਦੇ ਸੂਟ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਐਂਡ ਫੈਸ਼ਨ ਦੇ ਵਿੱਚ ਚੱਲ ਰਹੇ ਨੇ। ਇਹਨਾਂ ਸੂਟਾਂ ਨੂੰ ਤੁਸੀਂ ਕਿਸੇ ਵੀ ਪਾਰਟੀ, ਵਿਆਹ ਜਾਂ ਫਿਰ ਹੋਰ ਕਿਸੇ ਪ੍ਰੋਗਰਾਮ ਵਿੱਚ ਵੀ ਪਾ ਸਕਦੇ ਹੋ। ਇਹਨਾਂ ਨਾਲ ਜਿਹੜੀ ਤੁਹਾਡੀ ਲੁੱਕ ਆ ਬਹੁਤ ਹੀ ਜ਼ਿਆਦਾ ਸੁੰਦਰ ਦਿਖਾਈ ਦਿੰਦੀ ਹੈ ਅਤੇ ਤੁਸੀਂ ਰੋਇਲ ਜਿਹੇ ਲੱਗਦੇ ਹੋ। ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਤਾਂ ਜੋ ਤੁਹਾਡਾ ਕੋਈ ਵੀ ਡਿਜ਼ਾਈਨ ਮਿਸ ਨਾ ਹੋ ਜਾਵੇ। ਮੈਂ ਮਿਲਦੀ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਬਾਏ ਬਾਏ, ਟੇਕ ਕੇਅਰ।